ਤੜਕੇ ਦੀ ਪਹਿਲੀ ਚਾਹ ਨਾਲ ਹੀ ਰੋਟੀਆਂ ਚੱਕੀਆਂ ਪਹਿਲੀ ਚਾਹ ਕਾਹਦੀ ਆ? ਕਿਹੜਾ ਘੰਟਾ ਤੋਂ ਤਿੰਨ ਹੋ ਗਏ ਉੱਠੇ ਨੂੰ ਦੋ ਤੇ ਹਜੇ ਵਾਰੀ ਹੋਣ ਆਈ ਹੈ ਚਾਹ ਦੀ
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਟਾਈਮ ਆਪਣਾ ਹੋ ਗਿਆ ਸਕੂਲ ਜਾਣ ਦਾ। ਰੈਡੀ ਹੋ ਗਏ ਸੀ ਤੇ ਰੱਬ ਨੇ ਠੰਡ ਕਰਤੀ ਦੁਬਾਰੇ।
ਮੰਮਾ ਡੈਡੀ ਵੀ ਲੈ ਕੇ ਜਾਂਦੇ ਆ
ਮੈਨੂੰ ਕਹਿੰਦੇ ਸ਼ਾਲ ਸਟਾਲ ਚੱਕ ਕੇ ਲੈ ਜਾ ਉਹਦਾ ਦੇਖ ਲੈ ਇਕੱਲੀ ਚੁੰਨੀ ਲੈ ਕੇ ਗਈ ਆ ਤਾਂ।
ਤੇ ਹੋਰ ਹਜੇ ਕੱਲ੍ਹ ਤੋਂ ਮਸਾਂ ਠੀਕ ਹੋਈ ਆ
ਇਹਨੇ ਮੇਰਾ ਸਾਤਾ ਹੋਰ। ਤੇ ਅੱਜ ਇਹ ਉੱਠੇ ਨਹੀਂ ਫਿਰ ਤਾਂ ਕਰਕੇ ਫਿਰ ਪਸ਼ੂ ਕੱਢੇ ਨਹੀਂ ਕਿਉਂਕਿ ਕਣੀਆਂ ਜਿਹੀਆਂ ਆਉਂਦੀਆਂ ਸੀਗੀਆਂ ਤੇ ਫਿਰ ਧਾਰਾਂ ਹੁਣ ਕੱਢ ਕੇ ਹਟੇ, ਇੱਕ ਗਾਂ ਦੀ ਕੱਢਤੀ ਸੀ ਮੈਂ। ਧਾਰਾਂ ਕੱਢ ਦੇਣ ਲੱਗੇ ਭੁੱਖ, ਕਹਿੰਦੇ ਮੰਮੀ ਮੈਨੂੰ ਵੀ ਪਕਾ ਦਿਓ, ਹੁਣ ਛੇਤੀ ਥਾਲੀ ਵੀ ਨਹੀਂ ਚੱਕੀ, ਫਿਰ ਹੱਥਾਂ ਤੇ ਚਟਨੀ ਦੇ ਨਾਲ ਹੈ ਜਿਹੜੀ ਚਾਹ, ਨਾਲ ਚਾਹ ਤੇ ਰੋਟੀ ਹੈ ਜਿਹੜੀ ਵੱਧ ਟੇਸਟੀ ਲੱਗਦੀ ਆ। ਆ ਕੰਬਲ ਵਗੈਰਾ ਮੈਂ ਸੋਡਾ ਕਰਕੇ ਨਹੀਂ ਚੱਕਿਆ ਸੀਗਾ, ਇਹ ਚੱਕ ਦਿਓ ਠੀਕ ਹੈ।
ਹੂੰ ਕੋਈ
ਅਸੀਂ ਚੱਲਦੇ ਹਾਂ, ਸਾਡੀ ਭੈਣ ਆਈ ਜਾਂਦੀ ਆ।
ਆ ਗਈ
ਤੇ ਹੁਣ ਆਪਾਂ ਚੱਲਦੇ ਆ ਆ ਕੇ ਵਲੌਗ ਹੈ ਜਿਹੜਾ ਕੰਟੀਨਿਊ ਕਰਾਂਗੇ। ਚੰਗਾ ਬੀਬੀ।
ਚੰਗਾ
ਚੱਲੇ।
ਮੰਮਾ ਮੈਨੂੰ ਦੇ ਦੇ
ਹੂੰ ਡਰ ਗਿਆ ਸਾਡਾ ਸਾਰਾ ਟੱਬਰ ਮੇਰੇ ਤੋਂ। ਤੰਦਰੁਸਤ ਰੱਖੇ ਜਦੋਂ ਤੁਰਦੀ ਆ। ਐਂ ਹੁੰਦਾ ਠੀਕ ਰਵੇ ਹਨਾ।
ਮੈਨੂੰ ਮੰਮਾ ਨੇ ਲੈ ਕੇ ਜਾਣਾ ਨਾ ਸਕੂਲ ਚ
ਕਿੰਨਾ ਨੂੰ? ਹੂੰ ਉੱਥੇ ਰੱਖਣੇ ਇਹ ਸਾਡੇ ਬੱਚਿਆਂ ਦੇ ਆ।
ਸਮਰੀਤ
ਲਓ ਜੀ ਆਪਾਂ ਸਕੂਲ ਤੋਂ ਆ ਗਏ ਸੀ ਚਾਹ ਪਾਣੀ ਪੀ ਲਿਆ ਰੈਸਟ ਕਰ ਲਈ। ਤੇ ਇਹਨਾਂ ਨੂੰ ਆਹ ਚੀਜ਼ਾਂ ਦੇ ਇੰਨੀ ਕੁ ਜ਼ਿਆਦਾ ਬੀਟ ਸੀ।
ਓਏ ਆ ਕੀ ਹੈ ਇਹਦੇ ਵਿੱਚ ਤਾਜ ਮੈਂ ਚਾਹ ਬਣਾਉਣ ਵਾਲਾ ਹੈ ਚਾਹ ਬਣਾਉਣ ਵਾਲਾ
ਕਿੱਡੇ ਦੀਆਂ ਲੱਗੀਆਂ ਸੀ। ਆਪਦੇ ਡੈਡੀ ਦੇ ਲਈ ਡੈਡੀ ਨੂੰ ਕਹਿਣ ਵੀ ਸਾਨੂੰ ਕਿਚਨ ਸੈੱਟ ਚਾਹੀਦਾ।
ਓਏ ਤੇਰਾ ਕਿੱਡਾ ਵੱਡਾ ਨਾ ਹੈ ਡਾਕਟਰ ਸਾਹਿਬ
ਤੂੰ ਕੀ ਮੰਗਵਾਇਆ? ਹੁਣ ਦੇਖਾਂਗੇ ਜੇ ਹੁਣ ਕੋਈ ਚੀਜ਼ਾਂ ਤੋੜੀਆਂ ਨਾ ਕੱਲ ਇੰਨੇ ਕੁ ਜਾਣਿਆਂ ਨੂੰ ਜਿਹੜੇ ਮੰਡੀ ਗਏ ਸੀ ਫੋਨ ਕੀਤਾ ਵੀ ਤੁਸੀਂ ਲਿਆ ਦਿਓ ਹਨਾ ਇਹੀ ਕਹਿੰਦੇ ਨੇ ਇਹ ਇਹਨਾਂ ਦੀ ਜਿੱਦ ਸੀਗੀ।
ਹਾਂ ਨਹੀਂ ਜਾਂਦੇ ਹੈਲੋ
ਕਰਤੀ ਪੂਰੀ। ਆ
ਮੈਂ ਚੱਲ ਇਹ ਕਹਿੰਦੀ ਸੀ ਮੈਂ ਡਾਕਟਰ ਸੈੱਟ ਲੈਣਾ ਇਹ ਕਹਿੰਦੀ ਸੀ ਮੈਂ ਕਿਚਨ ਸੈੱਟ ਲੈਣਾ ਤੇ ਚਲ ਦੋਨੇ ਚੀਜ਼ਾਂ ਹੀ
ਹੂੰ। ਇੱਥੇ ਆ ਗਈ ਸੀ ਹੁਣ ਮੈਂ ਤਾਂ ਕੱਢਣੀ ਭੁੱਲ ਗਈ ਸੀਗੀ।
ਹਾਂ
ਮੈਂ ਨਾ ਹੁਣ ਸਾਰੀ ਕੱਢ ਕੇ ਦੇਖ
ਹੁਣ ਇਹ ਤਾਂ ਮੌਸਮ ਹੈ ਪਾ ਲਿਆ ਕਰੋ।
ਅੱਜ ਤਾਂ ਠੰਡ ਲੱਗੀ
ਹਾਂ ਇੱਥੇ ਹੁਣ ਠੰਡ ਸੀ।
ਡੈਡੀ ਦੇਖੋ ਦੇਖੋ ਇਹਦੇ ਤਾਜ ਮਹਿਲ ਜਿਹੜਾ ਚਾਹ ਬਣਾਉਣ ਵਾਲਾ ਹੁੰਦਾ
ਘੈਂਟ ਆ।
ਇਹ ਦੇਖੋ
ਹੁਣ ਜੇ ਤੋੜ ਗਿਆ ਜੇ ਮੈਂ ਵੇਖ ਲਿਆ ਵੀ ਬਾਹਰ ਪਈਆਂ ਖੇਡਦੀਆਂ ਨਹੀਂ ਤਾਂ ਮੈਥੋਂ ਭਰਾ ਕੋਈ ਨਹੀਂ
ਹੂੰ ਹੂੰ।
ਤੇਰੀ ਇਹ ਤਾਂ ਸੂਈ ਆਊਗੀ ਮੇਰੇ ਇਹ ਤਾਂ ਸੂਈ ਆਊਗੀ ਸੂਈ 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 ਸੂਈ
ਸਹੀ ਗੱਲ ਆ। ਕਿੱਥੇ ਸੂਈ ਦੇਖਾਂ? ਇੱਕ ਚੀਜ਼ ਨਾਲ ਖੇਡ ਲਿਆ ਕਰੋ ਬੇਟੇ ਪਹਿਲਾਂ।
ਨਹੀਂ ਅ- ਅਮ, ਮੈਂ ਵੀ ਕਰਾਂ ਮੈਨੂੰ ਬਿਮਾਰ ਮੈਂ ਬਿਮਾਰ ਹੋ ਕੇ ਕਰੂੰਗੀ ਇਹਦੇ ਕੋਲ ਡਾਕਟਰ ਡਾਕਟਰ ਤੋਂ
ਇਹਦੇ ਵਿੱਚ ਹੀ ਪਾ ਕੇ ਰੱਖ ਦਿਆ ਕਰਿਓ ਤੂੰ ਖਾ ਕੇ ਟੀਕੀ ਬਿਮਾਰ ਹੋ ਜਾ ਕਰੀਂ ਫਿਰ ਇਹਦੇ ਕੋਲ ਡਾਕਟਰ ਕੋਲ ਟੀਕਾ ਲਵਾਉਣ ਜਾ ਕਰੀ
ਹਾਂ ਹੀ ਕਰਾ ਗਿਆ ਆ ਪਲੇਟ ਵੀ ਆ ਹਾਂ ਦੋ ਇਹਨੂੰ ਖਾਣਾ ਦੇ ਦਿਆ ਕਰੀ
ਆਹੋ।
ਦੋ ਨਹੀਂ ਹੈਗੀਆਂ ਪਲੇਟਾਂ ਚਾਰ ਆ।
ਦੇ ਓਏ ਤਵਾ ਵੀ ਇਹਦੇ ਨਾਲ ਤਾਂ। ਟੋਕਰੀ ਵੀ ਆ ਜਿਹਦੇ ਵਿੱਚ ਆਪਾਂ ਕੁਝ ਵੀ ਲਿਆ ਸਕਦੇ।
ਕੁੱਕਰ ਆਹ ਰੋਟੀ ਪਾਉਣ ਵਾਲਾ।
ਕੀੜੀਆਂ।
ਕੜਾਈ ਹੈ ਇਹ।
ਕਿੱਥੇ ਕੀੜੀਆਂ?
ਆ ਗਏ।
ਕੀੜੀ ਵੀ ਆ ਗਈ ਨਾਲ।
ਕਿੱਥੇ ਨਹੀਂ ਮੈਂ ਮਰ ਜਾ। ਕੀੜੀਆਂ ਤਾਂ ਆਪਣੇ ਘਰੋਂ ਜਾਂਦੀਆਂ ਹੀ ਨਹੀਂ ਆ ਆ ਕੜਾਈ ਹੈਗੀ।
ਇਹ ਤਾਂ ਬਾਹਰੋਂ ਆ ਗਈ
ਆ ਚਾਹ ਵਾਲਾ ਫਰਾਈ ਪੈਨ।
ਮੰਮੀ ਆ ਲੱਗਾ।
ਕਿ ਉਹ ਕੁੱਕਰ ਆ ਉਹ?
ਮੰਮਾ ਜੀ ਆ ਵੀ ਨਾ ਤੋੜਦਾ ਆ
ਕੁੱਕਰ ਆ।
ਕੁੱਕਰ ਹੈ ਇਹ।
ਤੇ ਟੁੱਟਦਾ ਹੀ ਹੁੰਦਾ।
ਇਹ ਟੁੱਟਦਾ ਨਹੀਂ।
ਟੁੱਟਦਾ ਨਹੀਂ ਇਹ ਤਾਂ ਉੱਪਰੋਂ ਲਿਆ ਨੇ
ਮੰਮਾ ਆ ਦੇਖ
ਤੋੜਤਾ ਇਹਨੇ ਤੋੜਤਾ।
ਹੈ? ਬਸ ਕਰਤਾ ਕੰਮ ਹੁਣ ਸਾਰੀ।
ਡੈਡੀ ਪਹਿਲੀ ਗੱਲ ਅਸੀਂ ਤੋੜੀ ਨਹੀਂ ਸੀ ਮੈਂ ਦੇਖਿਆ ਪਹਿਲੀ ਤੋੜ ਕੇ ਆਇਆ ਸੀ।
ਚਲ ਇਹਨੂੰ
ਪਹਿਲੀ ਆਪ ਤੇ
ਆ ਆ ਮਾਚਿਸ ਆ ਆ ਮਾਚਿਸ ਹੈ
ਫੈਵਿਕਵਿਕ ਨਾਲ ਜੋੜ ਦਿਆਂਗੇ। ਇਹਨੂੰ ਫੈਵਿਕਵਿਕ ਨਾਲ ਜੋੜ ਕੇ ਵੇਖਾਂਗੇ ਓਏ
ਨਹੀਂ ਮਾਚਿਸ ਨਹੀਂ ਜਿਹੜਾ ਤਾਜ ਮਹਿਲ ਹੁੰਦਾ ਚਾਹ ਬਣਾਉਣ ਵਾਲਾ ਹੁੰਦਾ।
ਇਹ ਤੇ
ਚਾਹ ਪੱਤੀ ਹੈ।
ਚਾਹ ਪੱਤੀ ਨਹੀਂ ਆ
ਟੇਪ ਲਾ ਦਿਆਂਗੇ ਜਾਂ ਫੈਵਿਕਵਿਕ ਲਾ ਦਿਆਂਗੇ।
ਹਾਂ।
ਆ ਵੀ ਗੈਸ ਆ। ਮੇਰੇ ਕੋਲ ਐਨਕ ਵੀ ਆ। ਮੰਮੀ ਗੈਸ ਵੀ ਆ ਗੈਸ ਓਹੋ
ਡਾਕਟਰ ਕੋਲ ਐਨਕ ਵੀ ਹੈਗੀ ਆ।
ਹੂੰ ਹੂੰ।
ਆ ਮੰਮੀ ਆ ਲੈ ਕੱਪ ਹੀ ਆ ਤੇ ਆ ਵੀ ਨਾ ਕੱਪ ਆ
ਹੁਣ ਪੜ੍ਹੇ ਹੋਣਾ ਤੁਸੀਂ। ਕੱਪ ਸੋਹਣੇ ਆ।
ਇਹ ਦੀਆਂ ਲੱਗੀਆਂ ਪਈਆਂ ਸੀਗੀਆਂ ਇਹ।
ਹੂੰ।
ਤਵਾ ਤਵਾ ਵੀ ਤਵਾ ਵੀ
ਮੇਰਾ ਸਮਾਨ ਲਿਆ
ਅੱਜ ਮੈਂ ਇੰਨਾ ਮਾਰੇ ਗਿਆ ਸਪੈਸ਼ਲ
ਮੇਰਾ ਸਮਾਨ ਲਿਆ ਤਾਂ।
ਆ ਕੀ ਆ ਡੈਡੀ ਡੈਡੀ
ਹਾਂ
ਠੀਕ ਹੈ।
ਆ ਕੀ ਆ ਇਹਦੇ ਵਿੱਚ ਆਹਾ
ਕੀਚੂ
ਖੀਚੋ।
ਦਿਖਾ।
ਪਤਾ ਨਹੀਂ ਪਿੱਛੇ ਆ ਲੱਗਿਆ
ਇਹ ਉਹ ਆ ਸਲਿੰਪਲ ਉਹ ਆ ਡਾਕਟਰ ਦੀ ਨੇਮ ਪਲੇਟ ਆ ਐ
ਸਲਿੱਪ ਵਾਲਾ ਹੈ। ਹਾਂ।
ਕੀ ਨੇਮ ਪਲੇਟ
ਜਿਵੇਂ ਇੱਥੇ ਇੱਥੇ ਲੱਗ ਗਈ ਮੰਨ ਲਓ ਵੀ ਇਹ ਸਾਡਾ ਡਾਕਟਰ ਹੈ ਨਵਰੀਤ ਕੌਰ।
ਮੈਂ ਉੱਥੇ ਆ ਕੇ ਨੇਮ ਵੀ ਲਿਖ ਲੂੰਗੀ। ਮੰਮਾ ਇਹ ਤਾਂ ਉਹਦੇ ਕੋਲ ਵੀ ਸੀ ਨਾ ਆਨਮ ਕੋਲੇ। ਦਵਾਈ ਹੋਗੀ ਆਨਮ ਕੋਲੇ।
ਲਓ ਜੀ ਟਾਈਮ ਹੋ ਗਿਆ 5:30 ਦਾ ਸਵਾ ਕੁ ਪੰਜ ਹੋ ਗਏ। ਮੈਂ ਲੱਗ ਗਈ ਸੀਗੀ ਫਰਿੱਜ ਦੀ ਸਾਫ਼ ਸਫਾਈ ਕਰਨ ਤੇ ਕਿਉਂਕਿ ਬਹੁਤ ਦਿਨ ਹੋ ਗਏ ਸੀ ਸਫਾਈ ਨਹੀਂ ਹੋਈ ਸੀਗੀ ਤੇ ਇੱਧਰ ਬੀਬੀ ਨੇ ਕੱਟ ਕੇ ਰੱਖਤੀਆਂ ਗਾਜਰਾਂ, ਅੱਜ ਗਾਜਰਾਂ ਬਣ ਗਈਆਂ ਤੇ ਆਹ ਵਾਲਾ ਧਨੀਆ ਜਿਹੜਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਤੇ ਮੇਥੇ ਤਾਂ ਪਸੰਦ ਆ। ਆ ਡੁੰਗ ਕੇ ਰੱਖਤੇ ਸ਼ਾਇਦ ਮੈਨੂੰ ਲੱਗਦਾ ਵੀ ਇਹਨਾਂ ਨੂੰ ਸੁਕਾਉਣਾ, ਯਾਨੀ ਕਿ ਫਿਰ ਇਹਨਾਂ ਦਾ ਪਾਊਡਰ ਬਣ ਜਾਊਗਾ ਤੇ ਫਿਰ ਆਪਾਂ ਗਰਮੀ ਦੇ ਵਿੱਚ ਜਿਹੜੀ ਇਹਨੂੰ ਪਾ ਲਿਆ ਕਰਾਂਗੇ ਸਬਜ਼ੀ ਦੇ ਵਿੱਚ। ਇੱਧਰ ਥੋੜੀ ਜਿਹੀ ਸਾਫ਼ ਕਰ ਦਈਏ ਸਾਫ਼ ਕਿਉਂਕਿ ਇੱਥੇ ਫਿਰ ਮੈਂ ਖੜੀ ਖੜੀ ਨਹੀਂ ਸਾਰੀ ਜਿਹੜੀ ਫਰਿੱਜ ਆ ਕੱਢ ਕੇ ਜਾਲੀਆਂ ਜੂਲੀਆਂ ਇੱਥੇ ਸਾਫ਼ ਕਰਤਾ ਤੇ ਅੱਜ ਕਿਉਂਕਿ ਕੱਪੜੇ ਵਗੈਰਾ ਦਾ ਮੇਰੇ ਕੋਲੇ ਕੰਮ ਹੈ ਨਹੀਂ ਸੀਗਾ, ਮੰਮੀ ਨੇ ਜੇ ਮਾਸੀ ਆਉਂਦੀ ਹੁੰਦੀ ਹੈ ਗੋਹਾ ਵਗੈਰਾ ਸੁੱਟਣ ਕਿਉਂਕਿ ਪੰਗੀ ਗਏ ਹੋਏ ਨੇ ਆਪਦੇ ਪਿੰਡ ਤੇ ਉਹ ਵਿਚਾਰੀ ਧੋ ਗਈ। ਚਲ ਮੇਰੀ ਇੰਨੀ ਕੁ ਹੈਲਪ ਹੋ ਗਈ। ਤੇ ਅੱਜ ਮੰਮੀ ਨੇ ਵੀ ਬਹੁਤ ਦਿਨਾਂ ਬਾਅਦ ਜਿਹੜੀ ਆਪਦੀ ਕੋਟੀ ਸਵੈਟਰ ਚੱਕੀ ਆ। ਕਿੱਦਾਂ ਦੇ ਚੱਕੇ ਨਹੀਂ ਗਏ ਸੀ, ਹਫਤਾ 10 ਦਿਨ ਹੀ ਹੋ ਗਏ ਸੀਗੇ।
15 ਹੋ ਗਏ ਦਸ ਦੇ ਵੀ 15
ਹੈਂ? ਹਾਂ 15 ਦਿਨ ਹੀ ਹੋ ਗਏ 10 ਦਿਨ ਤਾਂ ਮੇਰੇ 15 ਦਿਨਾਂ ਤੋਂ ਇੱਕ ਦਿਨ ਚੱਕੀ ਜਾਂਦੀ ਹੈ, ਸਹੀ ਗੱਲ ਆ।
15 ਨੂੰ ਇੱਕ ਦਿਨ ਚੱਕਦੀ ਹੁੰਦੀ ਆ।
ਪਹਿਲਾਂ ਚਾਚਾ ਜੀ ਵਰਗੇ ਬੈਠੇ ਸੀ, ਮਾਰੀ ਜਾਂਦੇ ਸੀ ਗੱਲਾਂ ਬਾਤਾਂ ਤੇ ਉਧਰ ਇਹਨਾਂ ਲੱਗੀਆਂ ਪਈਆਂ।
ਚਾय ਪੱਤੀ ਹਾਂ ਚਾय ਪੱਤੀ ਬਣੀ ਹੈ
ਚਾਹ ਬਣਾਉਣੀ ਆ? ਠੀਕ ਹੈ। ਕਰ ਦੇਣਾ ਮਰਾਲੀ ਹੱਥ ਤੇ।
ਨਹੀਂ ਮੰਮੀ ਮੈਂ ਤਾਂ ਇੰਨੀ ਤਾਂ ਦੂਰ ਪਈ ਆ
ਜਦੋਂ ਕ- ਕੁਛ ਚੱਕਣ ਚੁੱਕਣ ਲੱਗੀ ਉਦੋਂ। ਉਧਰ ਹੋ ਰਹੀ ਹੈ ਮਸ਼ੀਨ ਦੀ ਸਾਫ਼ ਸਫਾਈ।
ਚਲੋ ਚਾय ਬਣ ਰਹੀ ਹੈ ਹਮਾਰੀ।
ਰੱਬ ਨੇ ਤੂੰ
ਮੈਂ ਫਿਰ ਇਹਨੂੰ ਅੰਦਰ ਰੱਖਤਾ ਸੀ ਵੀ ਮੇਰੇ ਕੋਲ ਕੋਈ ਹੁੰਦਾ ਤਾਂ ਹੈ ਨਹੀਂ
ਤੂੰ ਇਹਦੇ ਉੱਤੇ ਕੋਈ ਕੋਟੀ ਕੁੱਟੀ ਪਾ ਲਾ ਹੋਰ।
ਮੰਮੀ ਨੀਚੇ ਦੀ ਮੰਮੀ ਇਹ ਦੇਖੋ ਐ ਲੱਗਦਾ ਨਾ ਜਿਵੇਂ ਗੁਲਾਬ ਵਾਂਗੂ ਹੁੰਦਾ ਤੇ ਕਿ ਮੰਮੀ ਨੂੰ
ਠੰਡ ਆ ਪੁੱਤ। ਹੂੰ ਮੇਰੇ ਦੇਖ ਤੱਫੜ ਹੋ ਗਏ ਦੇਖ ਕੀੜੀਆਂ ਲੜ ਗਈਆਂ ਕੀੜੀਆਂ ਨੇ ਤਾਂ ਸਾਡੇ ਬਦਲੇ ਹੀ ਲੈ ਰੱਖਿਆ ਗੇ।
ਹਾਂ ਯਾਰ ਆ ਦੇਖੋ ਮੰਮੀ ਮੈਂ ਇਹਦੇ ਵਿੱਚ ਪਾ ਦੇਣਾ ਇੱਕ ਫੁੱਲ ਬਣ ਗਏ ਹੈਪੀ ਦੋਸਤੀ
ਹੈਂ? ਇੱਧਰ ਇਹ ਪਿੱਛੇ ਕੀ ਛੱਡਦਾ ਇਹ? ਹੂੰ ਸਾਫ਼ ਹੋਇਆ ਧੂੰਆਂ ਇਹ? ਕਿੰਨਾ ਘੈਂਟ ਲੱਗਦਾ ਨਾ। ਸਾਰੇ ਟੱਬਰ ਦੀ ਮੂੰਹ ਤਾਂ ਚੱਕਦੇ
ਮੈਂ ਕੀ ਕਰਦਾ ਹੱਥ ਲਾ ਲਾ ਇਹਨੂੰ
ਕਿੰਨੇ ਜਣੇ ਬੈਠੇ ਹੋਣਗੇ ਇਹ 'ਚ ਕਿੰਨੇ ਜਣੇ ਬੈਠੇ ਹੋਣਗੇ ਹਨਾ
ਬਾਦੂ ਸਾਰੇ ਬਾਦੂ ਸਾਰੇ ਬੈਠੇ ਹੋਣਗੇ ਇੱਥੋਂ ਮੰਮੀ ਐ ਤੇ ਜਦੋਂ
ਹੂੰ। ਸ਼ਗਨ
ਦੋ ਟੀਕੇ ਹੋ ਗਏ ਇੱਕ ਕਾਲੀ ਦੇ ਟੀਕਾ ਲੱਗਿਆ ਇੱਕ ਬੱਚੀ ਦੇ ਟੀਕਾ
ਹਾਂ ਇੱਕ
ਮਮਾ ਹੀ ਧਾਰ ਦੋ ਜਾਂਦੇ ਆ। ਅੱਜ ਖੇਡੀ ਜਾਂਦੇ ਕਦੇ ਦੀ। ਜਦੋਂ ਦੇ ਲੱਤੇ ਨਾ ਸਾਡੇ ਉਦੋਂ ਤੇ ਖੇਡੀ ਜਾਂਦੇ ਅਸੀਂ।
ਹੂੰ। ਉਹਦੇ ਕੀ ਦੁੱਧੂ ਬਿੰਦੀ
ਹੂੰ। ਨਿੱਪਲ ਜਿਹੇ ਬਣਾਉਂਦੇ
ਤਿੰਨ ਤਾਂ ਟੀਕੇ ਲਾ ਕੇ ਦੋ ਟੀਕੇ ਭਰੇ ਗਏ
ਐਡੀ ਵੱਡੀ ਹਰੀ ਬੋਤਲ ਰੱਖ ਦਿੱਤੀ ਹੈ।
ਤਿੰਨ ਕਿਹੜੇ ਲੱਗੇ?
ਇੱਕ ਕਾਲੀ ਦੇ ਲੱਗ ਗਿਆ।
ਇੱਕ ਇਹਦੇ ਲੱਗੇ ਬੱਚੀ ਦੇ।
ਇੱਕ ਵੱਛੀ ਲੱਗ ਗਿਆ।
ਹਾਂ ਦੋ।
ਦੋ
ਤੇ ਫਿਰ ਦੋ ਹੀ ਲੱਗੇ। ਠੰਡ ਕਿੰਨੀ ਹੋ ਗਈ ਯਾਰ ਹਨਾ?
ਮੈਂ ਤਾਂ ਪੂਰੇ ਸਾਈਡ ਹੋ ਗਈ ਮੈਂ ਤਾਂ ਨਾ ਬੰਨ ਇੱਧਰ ਦੇ
ਹੋਰ ਬੱਦਲ ਆਊਗਾ ਰਾਤ ਨੂੰ ਯਾਰ।
ਮੈਂ ਤਾਂ ਨਹੀਂ ਬੰਨ੍ਹਦੀ ਇਹਨਾਂ ਨੂੰ ਮੈਂ ਗੋਡੇ
ਹੌਲੀ
ਇੱਧਰ ਦੇ ਹਾਂ
ਉੱਤੇ ਪਾ ਦੇ
ਹੌਲੀ ਘੁਮਾਇਆ ਕਰ ਪੁੱਤ।
ਹਨਾ
ਕਿਉਂ ਵੀ ਮੈਂ ਤਾਂ ਨਾ ਬੰਨ ਇੱਧਰ ਦੇ।
ਹੈ? ਇੱਥੇ ਇੱਧਰ?
ਹਾਂ ਕਾਲਾ ਬਹੁਤ ਹੈ। ਇਹ ਬਸ ਬਸ ਲੂਛੜ ਹੋ ਗਈ ਫੇਰ ਔਖਾ ਹੋ ਜਾਊਗਾ
ਇਹਦੇ ਸਵਾਰ ਕੇ ਉਹ ਚੜਾ ਦੇ ਆਈ ਦਾ ਵੀ ਬੱਸ ਬੂਛੜ ਹੋ ਗਈ ਜਾਂ ਫਿਰ ਕੋਈ ਪਤਾ ਨਹੀਂ ਝਖੇੜੇ ਝਕੂੜੇ ਦਾ ਮੀਂਹ ਆ ਜਾਂਦਾ।
ਹੋਰ
ਆਹੋ ਇਹਨਾਂ ਨੂੰ ਇੱਧਰ ਕਰ ਦੇਣਾ ਹੁਣ ਨੀਰਾ ਪਾ ਦੇਣਾ ਉੱਥੇ।
ਹਾਂ
ਨੀਰਾ ਊਂ ਪਾ ਕੇ ਰੱਖ ਦੇ।
ਕੀ ਕਰੀ ਜਾਂਦੀ ਆ ਕੀ ਲਈ ਆ ਦੁੱਧ ਪੀ ਲੈ
ਪਾਣੀ ਨਹੀਂ ਫਿਰਦੇ ਪਾਣੀ ਪੀ ਚੱਲੋ।
ਕਿਉਂ ਪਾਣੀ ਪੀ ਜਾਂਦੀਆਂ ਵਾਰੀ ਵਾਰੀ ਲੱਗੀ।
ਕਿਉਂ ਯਾਰ ਇੱਕ ਗੱਲ ਆ ਪੁੱਤ ਯਾਰ ਇੰਨਾ ਪਾਣੀ ਪੀ ਜਾਂਦੇ ਹੁਣ ਤੁਸੀਂ ਲੱਗ।
ਲਓ ਜੀ ਟਾਈਮ ਹੋ ਗਿਆ 7 ਦਾ ਤੇ ਮੈਂ ਕਰਕੇ ਹਟੀ ਸੀਗੀ ਕੱਪੜੇ ਪ੍ਰੈਸ ਤੇ 10 12 ਦਿਨਾਂ ਬਾਅਦ ਕਿਤੇ ਜਾ ਕੇ ਅੱਜ ਪ੍ਰੈਸ ਚੱਕੀ ਹੈ ਹਾਂਜੀ।
ਮੰਮਾ ਰੋਟੀ ਪੱਕ ਗਈ
ਰੋਟੀ ਬਸ ਬਣਦੀ ਹੈ ਪੁੱਤ।
ਮੰਮੀ ਆਟਾ।
ਚੱਲ, ਇਹਨਾਂ ਨੂੰ ਦੋਨਾਂ ਭੈਣਾਂ ਨੂੰ ਬੜੀ ਆਦਤ ਬਣੀ, ਪਤਾ ਨਹੀਂ ਸ਼ਾਇਦ ਮੈਂ ਕੱਲ੍ਹ ਵੀ ਦੱਸਿਆ ਹੋਵੇ। ਤੇ ਇਹ ਨਾ ਆਟਾ ਗੁੰਨਦੀਆਂ, ਸਿੱਖ ਗਈ ਜਾਣੀ ਕਿ ਸਿੰਮੂ ਦਾ, ਇੱਕ ਦਿਨ ਉਹ ਗੁੰਨੂਗੀ, ਇੱਕ ਦਿਨ ਉਹ ਗੁੰਨਦੀ ਹੈ।
ਨੰਗੇ ਸਿਰ ਭੱਜੀ ਜਾਂਦੀ।
ਅੱਜ ਮੰਮੀ ਨੇ ਆਟਾ ਗੁੰਨ ਤੋਂ ਅੰਦਰ ਪਈ ਰਹਿ ਗਈ। ਲੋ ਜੀ, ਬਾਹਰ ਤਾਂ ਰੱਬ ਨੇ ਨਜ਼ਾਰੇ ਬੰਨ੍ਹ ਤੇ ਪੂਰੇ ਗੱਲ ਕਰ, ਐਵੇਂ ਜੇ ਹੁੰਦਾ ਹਨਾ, ਕਣਕਾਂ ਡਿੱਗ ਡੁੱਗਣਾ ਪੈਣ, ਹਵਾ ਚੱਲਦੀ ਆ ਪਰ ਮੀਂਹ ਨਹੀਂ ਪਾਇਆ ਹੈਗਾ। ਓਹੋ, ਰੋਣ ਲੱਗ ਗਈ ਮੰਮੀ। ਮੰਮੀ ਨੇ ਆਟਾ ਗੁੰਨ ਤਾਂ ਰੋਣ ਲੱਗ ਗਈ। ਕਹਿੰਦੀ ਮੈਂ ਗੁੰਨਣਾ ਸੀਗਾ। ਹਾਏ, ਬਾਹਰ ਤਾਂ ਬਾਹਲੀ ਠੰਡ ਲੱਗਦੀ ਆ। ਭੁੱਖ ਲੱਗੀ ਪਈ ਆ। ਹਾਏ, ਸੱਚ ਮੈਂ ਤਾਂ ਦਵਾਈ ਲੈਣੀ ਸੀ, ਯਾਦ ਆ ਗਈ ਹੁਣ।
ਰੋਟੀ ਤੋਂ ਪਹਿਲਾਂ
ਰੋਟੀ ਤੋਂ ਪਹਿਲਾਂ ਵਾਲੀ।
ਉਹ ਇੱਕ ਟਾਈਮ ਨਹੀਂ ਲੈਣੀ ਹੁਣ ਦੋਨੇ ਟਾਈਮ ਲੈਣੀ
ਦੋਨੇ ਟਾਈਮ ਹੀ ਲੈਣੀ ਆ। ਹੂੰ। ਅੱਜ ਮੈਂ ਲੈਤੀ ਨਹੀਂ ਦੁਪਹਿਰੇ, ਮੈਨੂੰ ਤਾਂ ਉਹ ਗੋਲੀਆਂ ਜਿਹੀਆਂ ਚ ਨਸ਼ਾ ਜਿਹਾ ਆਹ ਬਾਹਲਾ ਹੋਈ ਗਿਆ, ਦਿਮਾਗ ਜਿਹੇ ਚੜ੍ਹੀ ਗਈ, ਜਾਣੀ ਕਿ ਨੀਂਦ ਜਿਹੀ ਆਈ ਗਈ ਹੈ।
ਹੂੰ ਲੈ ਲਿਆ ਕਰ ਦਵਾਈ ਦਾ
ਫਿਰ ਮੈਂ ਲੈਤੀ ਨੀ ਗੀ। ਨਹੀਂ, ਦਵਾਈ ਤਾਂ ਮੈਂ ਲੈਣੀ ਆ ਡੇਲੀ, ਛੱਡਦੀ ਨਹੀਂ, ਥੋੜੀ ਭੈੜੀ ਹੋਈ ਅੱਗੇ। ਹੁਣ ਨਹੀਂ ਮੈਂ ਦਵਾਈ ਦਾ ਬਸ ਆਹ ਖਾਂਦੀ।
ਹੂੰ
ਪਹਿਲਾਂ ਹੀ ਦੋ ਚਾਰ ਦਿਨ ਖਾ ਕੇ ਇਗਨੋਰ ਜਿਹਾ ਕਰ ਦਈਦਾ ਸੀ। ਹੁਣ ਨੀ ਐਤਕੀਂ ਤਾਂ ਮੇਰੇ ਹਾਂ, ਸਾਰੇ
ਸਾਰੀ ਦਵਾਈ ਲੈ ਕੇ ਫਿਨਿਸ਼ ਕਰਨੀ ਹੈ। ਜਵਾਕਾਂ ਨੂੰ ਫਿਨਿਸ਼ ਕਰਨੀ
ਫਿਨਿਸ਼ ਕਰਨੇ ਐਤਕੀਂ ਤਾਂ ਮੇਰੇ ਕੰਨਾਂ ਨੂੰ ਹੱਥ ਲਵਾਤੇ ਸੀ। ਚਲ ਵਾਹਿਗੁਰੂ ਦੀ ਮਿਹਰ ਆ, ਏਦਾਂ ਹੀ ਮਿਹਰ ਬਣਾਈ ਰੱਖੀ, ਠੀਕ ਰੱਖੀ।
ਹੂੰ ਨਾ ਉਧਰ ਬੰਦ ਕਰ ਦੋਨੇ ਉਹ ਇੱਥੇ ਮੈਂ ਚੱਲ ਜੇ ਤੜਕੇ ਮੀਂਹ ਕਣੀ ਹੋਇਆ ਅੰਦਰ ਹੀ ਨੀਰਾ ਪਾਉਣਾ ਹੋਇਆ ਤਾਂ ਉਹਨਾਂ ਨੂੰ ਇੱਥੇ ਲਿਆ ਕੇ ਬੰਨ੍ਹ ਦਿਆਂਗੇ।
ਇੱਥੇ ਬੰਨ੍ਹਦੇ ਨਹੀਂ ਹੈਗੇ ਪਸ਼ੂ? ਹਾਂ, ਇਹ ਤਾਂ ਪਰ ਠੰਡ ਬਹੁਤ ਹੈਗੀ। ਹਾਂ। ਹਾਂ।
ਤੇ ਦੂਜਿਆਂ ਨੂੰ ਉੱਥੇ ਅੰਦਰ ਹੀ ਪੈ ਜੂਗੇ
ਹਾਂ, ਬਸ ਇੱਥੇ ਬੰਨ੍ਹ ਦਾਂਗੇ ਜੇ ਮੌਸਮ ਖਰਾਬ ਹੋਇਆ। ਹੈ ਰੇਤਾ ਵਾਲਾ ਹੀ ਜਾਂਦਾ। ਚਲ ਪਾਇਆ ਉਹ ਤੁਸੀਂ ਪੱਠੇ।
ਇਹਦੇ ਚ ਹੋਊਗਾ ਤੂੜੀ ਚ
ਤੂੜੀ ਚ ਹੀ ਆ ਰੀਣ। ਮੈਂ ਗੋਲੀਆਂ ਖਾ ਲਾਂ, ਮੈਂ ਤਾਂ ਭੁੱਲ ਗਈ ਸੀ। ਲਓ ਜੀ, ਚਿੱਦੀ ਨੂੰ ਨਾ ਹੁਣ ਆਪਾਂ ਊਂ ਨਹੀਂ ਛੱਡਦੇ ਹੈਗੇ ਗਾਂ ਦੇ ਨੀਚੇ ਜਾਣੀ ਕਿ। ਹਾਏ, ਆਏਂ ਕਾਹਤੋਂ ਪਈ ਹੈਗੀ?
ਉਈ ਪੈ ਜਾਂਦੀ ਕਦੇ ਐਂ ਪੈਂਦੀ ਹੈ
ਕਿਵੇਂ ਬੁੱਧ ਸਿੱਧ ਹੋ ਜਾਂਦੀ ਹੈ। ਮੂੰਹ ਸਿੱਟੀ ਪਈ ਸੀ ਪਰੇ।
ਉਹ ਇਹਦੀ ਛਿੱਕਲੀ ਲਿਆਈ ਲਾ ਕੇ ਉੱਥੇ ਪਈ ਆ ਛਿੱਕਲੀ ਧਰਾਵਾਂਗੇ ਉਹ ਪਾਣੀ ਵਾਲੀ ਖੇਲ ਤੇ ਟੰਗੀ
ਕਿੱਥੇ? ਸ਼ਾਇਦ ਇਹਨੂੰ ਵੀ ਦਵਾਈ ਨਾਲ ਸੁਸਤੀ ਆਉਂਦੀ ਹੋਵੇ, ਹਨਾ?
ਦਵਾਈ ਹੈ ਇਹ ਕਿਹੜਾ ਦਵਾਈ ਹੈ ਇਹ ਤਾਂ ਤਾਕਤ ਵਾਲੀ ਉਹ ਆ ਜਿਵੇਂ ਆਪਾਂ ਜਵਾਕਾਂ ਨੂੰ ਨੀ ਚਾਕਲੇਟ ਤੇ
ਜੇ ਫਿਰ ਮੇਰੇ ਵਰਗੀ ਨੂੰ ਵਿਚਾਰੀ ਨੇ ਨੂੰ ਬਾਹਲਾ ਤਾਕਤ ਚੜ੍ਹ ਜਾਂਦੀ ਹੋਊਗੀ। ਸੌਂ ਜਾਂਦੀ ਆ। ਕਿੱਥੇ ਚਿੱਕਲੀ? ਸਿੰਮੂ ਹੋਰੇ ਚਿੱਕਲੀ ਨੂੰ ਮਾਸਕ ਹੀ ਦੱਸਦੀ ਆ। ਕਿੱਥੇ ਆਈ? ਇੱਥੇ ਤਾਂ ਹੈ ਨਹੀਂ।
ਪਾਣੀ ਵਾਲੀ ਖੇਲ ਤੇ
ਓਕੇ। ਲੈ ਅੱਜ ਸਾਰੇ ਟੱਬਰ ਨੂੰ ਭੁੱਖ ਲੱਗੀ ਪਈ ਹੈ, ਸਾਰੇ ਵਾਜਾਂ ਮਾਰੀ ਜਾਂਦੇ ਆ ਮੰਮੀ ਨੂੰ ਠੰਡ ਨਾਲ ਭੁੱਖ ਲੱਗਦੀ ਹੈ ਹਨਾ। ਰੱਬ ਨੇ ਕੋਟੀਆਂ ਕੋਟ ਕਢਾ ਤੇ। ਹਾਏ ਤੇ ਸ਼ੁਕਰ ਹੈ ਮੈਂ ਸਾਰੇ ਨਹੀਂ ਸਾਂਭੇ ਸੀ। ਪਤਲ ਗਈ ਸਕੂਲ ਵਾਲੀਆਂ ਵੀ ਹਜੇ ਮੈਂ ਦੋ ਕੁ ਰੱਖੀ ਬੈਠੀ, ਸਾਰੀਆਂ ਸਾਂਭੀਆਂ ਨਹੀਂ ਮੈਂ। ਆਲੂ।
ਆ ਚਾਰ ਦਾ ਡੇਢ ਕੁ ਟੋਕਰਾ ਬਚਿਆ ਸੀਗਾ ਇੱਧਰ ਪਾਤਾ ਖੁਰਲੀ ਚ।
ਹਾਂ, ਉੱਪਰ। ਹਾਏ ਹਾਏ, ਠੰਡ ਕਿੰਨੀ, ਗੇਟ ਵੀ ਬੰਦ ਕਰ ਦੇ, ਬਾਹਰ ਨੂੰ ਗਿਆ।
ਚਲ ਵਧ ਹੁਣ ਤਾਂ ਸੌਖੇ ਟੱਪ ਜਾਣਗੇ 10 ਦਿਨ ਹੋਰ ਹਨਾ।
ਹੂੰ
ਐਡੀ ਛੇਤੀ ਗਰਮੀ ਆ ਜਾਂਦੀ ਤਾਂ ਔਖਾ ਹੀ ਸੀਗਾ।
ਹੂੰ
ਲੈ ਵੀ ਇਹਦੇ ਮਾਸਕ ਚੜਾਇਆ ਤਾਂ ਕਰਕੇ ਕਿਉਂਕਿ ਐ ਵੀ ਰਾਤ ਨੂੰ ਦਾ ਨਾ ਲਾ ਜੇ ਫਿਰ ਜ਼ਿਆਦਾ ਦੁੱਧ ਚੁੰਘਿਆ ਵੀ ਮਾੜਾ ਹੀ ਹੈ। ਚਲੋ ਸੌਂ ਜਾਓ ਨਿੰਨੀ ਕਰੋ ਹੁਣ ਨਿੱਘੇ ਥਾਂ ਤੇ। ਅੱਜ ਤਾਂ ਪੱਲੀਆਂ ਤੇ ਵੀ ਉਹ ਲਾ ਦੋ ਇੱਟਾਂ।
ਲਾਉਣੇ ਆ
ਹੋਰ ਹਵਾ ਨਾਲ ਉੱਡ ਉੱਡ ਜਾਣਗੀਆਂ। ਜਦੋਂ ਦੇ ਆਏ ਹੋ ਇੱਕ ਜਣੇ ਤੋਂ ਤਾਂ ਪਸ਼ੂ ਸਮਝਦੇ ਆ।
ਤੇ ਹੋਰ।
ਇਹ ਨੀ ਕਹਿੰਦੇ ਹੁੰਦੇ ਆ ਗੋਲੀ ਵਰਗੀ ਹਵਾ ਚੱਲਦੀ ਹੈ ਪਿੱਚਦੀ ਜਾਂਦੀ ਅੱਜ ਸਕੂਲ 'ਚ ਸੀਗਾ ਬੱਚਿਆਂ ਦੇ ਪਲੱਸ ਟੂ ਵਾਲਿਆਂ ਦੀ ਪਾਰਟੀ। ਚਲੋ ਜਿੰਨਾ ਕੁ ਵਧੀਆ ਛੋਟੀ ਜਿਹੀ ਪਾਰਟੀ ਸੀ ਫੰਕਸ਼ਨ ਬੱਚਿਆਂ ਨੇ ਕਰ ਲਿਆ ਥੋੜ੍ਹਾ ਬਹੁਤਾ ਅਸੀਂ ਵੀ ਕਰ ਲਿਆ ਨੱਚ ਟੱਪ ਲਏ ਥੋੜ੍ਹਾ ਥੋੜ੍ਹਾ ਤੇ ਤੂੰ ਰੋਂਦੀ ਕਾਹਤੋਂ ਸੀ?
ਆਟਾ ਗੁੰਨ੍ਹਣਾ
ਮੈਨੂੰ ਪਤਾ ਲੱਗ ਗਿਆ ਸੀ ਮੈਂ ਕਿਹਾ ਕਹਿੰਦੀ ਵੀ ਆਟਾ ਗੁੰਨ੍ਹ ਦਾਦੀ ਨੇ। ਤੂੰ ਆ ਨਾ ਪੁੱਤ ਕੰਧਾਂ ਤੇ ਹੁਣ ਤੂੰ ਨਰਸਰੀ 'ਚ ਬੱਚਾ ਹੈਗਾ ਨਰਸਰੀ ਵਾਲਾ ਵੀ ਤੂੰ ਕੰਧਾਂ ਤੇ ਲਿਖੀ ਜਾਂਦੀ ਹੈਗੀ।
ਪਹਿਲਾਂ ਦੱਸ ਮੈਂ ਕੀ ਲਿਖਿਆ?
ਨਹੀਂ ਪਾਪੇ ਦਾ ਨਾਂ ਲਿਖੀ ਜਾਂਦੀ ਕੰਧਾਂ ਤੇ ਕਾਹਨੂੰ ਪਤਾ ਕਿਹਦਾ ਘਰ ਹੈਗਾ। ਚੱਲ ਮੈਂ ਦਵਾਈ ਲੈ ਕੇ ਆਉਣੀ ਮੈਂ ਤਾਂ ਭੁੱਲ ਗਈ ਸੀ ਖਾਣੀ ਫਿਰ ਰੋਟੀ ਖਾਵਾਂਗੇ। ਸਬਜ਼ੀ ਬਣੀ ਅੱਜ ਮੇਥੇ ਵਿੱਚ ਪਾਤੇ ਉਹ? ਹਾਏ ਉਹ ਧਨੀਆ ਵੀ ਪਾਤਾ ਮੰਮੀ।
ਉਹ ਹੁਣ ਆ ਜਾਂਦਾ
ਮਾੜਾ ਕਿੱਥੋਂ ਤੇ ਇੰਨੀ ਤਾਂ ਉਹਦੀ ਸਮੈਲ ਆਈ ਜਾਂਦੀ ਸੀ ਦੇਖੀ।
ਉਹ ਹੁਣ ਨਹੀਂ ਸਮੈਲ ਤਾਂ ਵੱਜ ਜੂ ਉਹਦੀ
ਹੂੰ।
ਮੈਂ ਨੀ ਖਾਂਦੀ ਆ ਮੈਂ ਨਹੀਂ ਖਾਂਦੀ।
ਕਰਤਾ ਕੰਮ ਖਰਾਬ। ਮੈਂ ਵੀ ਨਹੀਂ ਖਾਂਦੀ। ਆਪਾਂ ਤਾਂ ਮੂੰਗੀ ਨਾਲ ਖਾ ਲਾਂਗੇ ਅੜਿਆ। ਮੰਮੀ ਨੂੰ ਤੈਨੂੰ ਪਤਾ ਵੀ ਮੈਨੂੰ ਧਨੀਆ ਨਹੀਂ ਪਸੰਦ ਤੂੰ ਫੇਰ ਵਿੱਚ ਸਾਰਾ ਰਿੰਨਤਾ। ਕਰਤਾ ਨਾ ਕੰਮ ਖਰਾਬ ਮੰਮੀ ਨੇ ਸਾਡਾ। ਆਪਾਂ ਮੂੰਗੀ ਤੱਤੀ ਕਰਕੇ ਖਾਵਾਂਗੇ।
ਕੀ ਹੋ ਗਿਆ
ਧਨੀਆ ਪਾਤਾ ਗਾਜਰਾਂ ਚ।
ਕਾਹਦੇ ਚ
ਗਾਜਰਾਂ ਚ। ਪਾਪਾ ਨਹੀਂ ਪਸੰਦ ਉਹ।
ਕਿਹਨੂੰ ਕੀ
ਤੇ ਚੀਰਾ ਪਿਆ ਉਹਨੇ ਸਾਰਾ ਦਾ ਨਹੀਂ ਪਤਾ ਉਹ
ਧਨੀਆ। ਸਾਰਾ ਹੀ ਪਾਇਆ ਲੱਗਦਾ ਮੈਨੂੰ।
ਨਾ ਉਹ ਤਾਂ ਪਾਸੇ ਰੱਖਿਆ
ਧਨੀਏ ਦਾ ਮੁੱਦਾ ਛਿੜ ਪਿਆ। ਮੈਨੂੰ ਪਸੰਦ ਨਹੀਂ ਮੈਂ ਕੀ ਕਰਾਂ ਮੈਥੋਂ ਖਾਧਾ ਨਹੀਂ ਜਾਂਦਾ।
ਉਹ ਗੰਢ ਦੇ ਤਾਂ ਏਡੇ ਏਡੇ ਰਾਹ ਤੇ ਮਾੜੇ ਮਾੜੇ ਫੁੱਲ ਜਿਹੇ ਲਾਏ ਹੋਏ ਸੀ
ਮੰਮਾ ਮੈਂ ਚਾਰ ਨਾਲ ਰੋਟੀ ਖਾਊਂਗਾ
ਵਾਸਨਾ ਤਾਂ ਆਉਂਦੀ ਹੈਗੀ।
ਕੀ ਪਿਆ ਧਨੀਆ ਉਹ।
ਮੰਮਾ ਕਿਹਦੀ ਦਾਲ ਆ?
ਦਾਲ ਨਹੀਂ ਹੈਗੀ ਭੈਣੇ ਸਬਜ਼ੀ ਹੈ।
ਕਿਹਦੀ?
ਗਾਜਰਾਂ ਮੇਥੀ।
ਮੈਂ ਨਹੀਂ ਖਾਂਦੀ ਗੀ।
ਲੈ ਕਿਸੇ ਨੇ ਖਾਣੀ ਵੀ ਹੈ।
ਮੈਨੂੰ ਨਹੀਂ ਪਸੰਦ
ਮੰਮੀ ਮੈਨੂੰ ਆਖੂਗੀ ਤੂੰ ਇਹਨਾਂ ਨੂੰ ਖਾਣ ਨਹੀਂ ਦਿੰਦੀ ਰੋਟੀ। ਚੂਰੀ ਕੁੱਟ ਲਿਓ ਗੁੜ ਚ ਜਾਂ ਖੰਡ ਵਾਲਾ ਪਰੌਂਠਾ ਖਾ ਲਿਓ।
ਖੰਡ ਵਾਲਾ ਪਰਾਂਠਾ ਖਾਓ ਜਾਂ ਫਿਰ ਲੂਣ ਮਿਰਚ ਵਾਲਾ।
ਹਮ।
ਮੈਂ ਤਾਂ ਲੂਣ ਵਾਲਾ ਖਾਊਂਗੀ।
ਆਹ ਨੂਣ ਵਾਲਾ ਖਾ ਲਿਆ ਮੈਂ ਗੋਲੀਆਂ ਲਾਵਾਂ। ਆਜੋ ਸਾਰਾ ਟੱਬਰ। ਅੱਧਾ ਉੱਧਰ ਬੈਠਾ ਰੋਟੀ ਖਾਣ ਅਸੀਂ ਚੇਅਰ ਲੈ ਲਈ ਅੱਜ। ਇਹ ਇੱਥੇ ਗੇਟ 'ਚ ਹੋਈ ਬੈਠੀ ਆ। ਅੱਜ ਰੋਟੀ ਖਾਂਦੇ ਉਹ ਨਹੀਂ ਆਇਆ ਕੋਈ।
ਵੱਲ ਜਾਣੀ ਆਇਆ। ਇੱਕ ਮੰਮੀ ਨੇ ਅੱਜ ਰੋਟੀ ਦਾ ਟੇਸਟ ਖਰਾਬ ਕਰਤਾ।
ਦੋ ਵਾਰ ਤੇ ਪਹਿਲੇ ਤੇ ਲੈਣਾ
ਆ ਮੰਮੀ ਨੇ ਟੇਸਟ ਕੀ ਖਰਾਬ ਕਰਤਾ? ਥੋੜਾ ਜਿਹਾ ਧਨੀਆ ਮੋਟਾ ਕੱਟਤਾ ਬੀਬੀ ਨੇ।
ਹੂੰ।
ਧਨੀਆ ਪੈ ਪਾ ਵੀ ਥੋੜਾ ਜਿਹਾ ਜ਼ਿਆਦਾ ਦਿੱਤਾ।
ਪਾਇਆ ਜਿਆਦੇ ਮੰਮੀ ਮੁੱਕਰੀ ਜਾਂਦੇ
ਹੁਣ ਜਾਂ ਇਹੋ ਜੀ ਕੋਈ ਬੁਰਕੀ ਨਹੀਂ ਜਿਹੜੀ ਬੁਰਕੀ ਥੱਲੇ ਜਾੜ ਥੱਲੇ ਮੰਨ ਲਾ ਵੀ ਧਨੀਏ ਦਾ ਟੇਸਟ ਨਹੀਂ ਆਇਆ।
ਹੂੰ ਜੋ ਚੰਗਾ ਨਹੀਂ ਲੱਗਦਾ।
ਮੰਮੀ ਮੈਂ ਵੀ ਚੂਰੀ ਕੁੱਟ ਲਾਂ
ਫਿਰ ਮੂੰਗੀ ਪਈ ਸੀ। ਮੈਂ ਕਿਹਾ ਮੂੰਗੀ ਨਾਲ ਹੀ ਖਾ
ਮੂੰਗੀ 'ਚ ਦੁੱਧ ਪਾ ਲਿਆ ਨੇ ਉਹ ਜਮਾਂ ਹੀ ਫਿਕਲੀ ਬਣਾ ਲਈ।
ਮੈਂ ਕਿਹਾ ਤਰੀ ਜਿਹੀ ਵਾਲੀ ਬਣ ਜਾਊ। ਪਾਉਂਦਾ ਤਾਂ ਕੋਈ ਨਹੀਂ ਹੁੰਦਾ।
ਪੈਂਦਾ ਦੁੱਧ ਮੂੰਗੀ ਦੀ ਦਾਲ 'ਚ ਮਲਾਈ ਵੀ ਪੈ ਜਾਂਦੀ ਦੁੱਧ ਵੀ ਪੈ ਜਾਂਦਾ ਮਾੜਾ ਮੋਟਾ ਜਿਹਾ ਪਾਉਣਾ ਹੋਵੇ
ਮਲਾਈ ਪੈਂਦੀ ਹੁੰਦੀ ਹੈ ਮਲਾਈ ਪੈਂਦੀ ਹੁੰਦੀ ਆ। ਹੂੰ। ਚੱਲ ਕੋਈ ਨੀ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ।
ਲੈਣੀ ਆ
ਢਿੱਡ ਭਰਨਾ ਨਾ ਤਾਂ ਸੱਜੀ।
ਨਾ ਵੇਖ ਪਰਾਈ ਚੋਪੜੀ ਤੇ ਨਾ ਤਰਸਾਈ
ਹਾਂਜੀ।
ਓਏ
ਕੀ ਕਰਦੇ ਹੋ?
ਓਏ ਆਈ ਲੈਣਾ ਮੱਲੀ
ਆਇਆ ਆ ਗਿਆ
ਆ ਗਏ ਇਹ। ਅਸ ਤਾਂ ਖਾਈ ਜਾਂਦੇ ਆ ਹਜੇ। ਆਹ ਦੇਖ ਢੋਲ ਤੇ ਬੈਠੀ। ਚੱਲ ਫਿਰ ਮੈਂ ਇਹਨੇ ਨੂਣ ਮਿਰਚਾਂ ਵਾਲਾ ਖਾਈ ਜਾਂਦੀ ਆ।
ਬਸ ਕਰਦੀ ਡੈਡੀ ਨੇ ਨਾ
ਕਿਹੜੀ ਮੂਵੀ ਲੱਗੀ ਪਈ ਉਧਰ?
ਉਧਰ ਪਤਾ ਨਹੀਂ ਮਿੰਦੋ
ਮੈਂ ਤਾਂ ਤਹਿਸੀਲਦਾਰ ਨੇ।
ਹਾਂ ਹਾਂ, ਹੈ ਨਾ ਜਿੱਥੇ ਉਹ ਐ ਖੜ ਕੇ ਬਸ ਗੱਲਾਂ ਕਰੀਆਂ ਸੀ ਨਾ ਜੰਗਲ ਜਿਹਾ ਸੀਗਾ।
ਹੂੰ ਹੂੰ
ਉੱਥੇ ਡੈਡੀ ਨੇ ਦੇਖਿਆ ਹੀ ਹੋਊਗਾ।
ਹੂੰ
ਤੇ ਡੈਡੀ ਉੱਥੇ ਹੁਣ ਕਹਿੰਦਾ 16 16 ਮਾਰਚ ਨੂੰ ਤੁਹਾਨੂੰ ਲੈ ਕੇ ਚੱਲੂੰਗਾ ਉੱਥੇ।
ਪਾਪਾ ਕਹਿੰਦਾ ਪਤਾ ਨਹੀਂ ਕਿੱਥੇ ਜਾਣਾ 16 ਮਾਰਚ ਨੂੰ ਇਹਨਾਂ ਨੇ।
ਹਾਂ।
ਕਿੱਥੇ ਜਾਣਾ ਯਾਰ ਸੁਣਾ ਤੂੰ
ਡੈਡੀ ਉਰੇ ਆਓ ਤੁਸੀਂ ਨਾਲ ਚੱਲੋ ਮੇਰੇ ਮੂਵੀ ਮੂਵੀ ਚ ਨਹੀਂ
ਮੈਂ ਇੱਥੋਂ ਤੱਕ ਕਿਤੇ ਨੀ ਜਾਈਦਾ ਮੈਂ ਤਾਂ ਪੈਣੀ ਆ।
ਮੂਵੀ ਤੇ
ਡੈਡੀ ਉਹ ਨਾ।
ਹਾਂਜੀ ਟਾਈਮ ਹੋ ਗਿਆ 9:30 ਦਾ ਤੇ ਆਪਾਂ ਆਪਣੇ ਕੰਮ ਕਰ ਲਏ ਸੀ ਨਬੇੜ ਤੇ ਇਹ ਲੱਗੀਆਂ ਪਈਆਂ ਆਪਦੇ
ਉਹ ਚੈਲ
ਕੀ ਕੀ ਲਿਖਿਆ ਇੱਥੇ ਦੱਸ
ਡੈਡੀ ਨਾਲ ਸ਼ਰਾਰਤਾਂ ਕਰਨ।
ਕੀ ਲਿਖਿਆ ਇੱਥੇ ਦੱਸ
ਹੂੰ।
ਇੱਥੇ ਲਿਖਿਆ Chahal C H A H A L Chahal ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜਦੋਂ ਗੋਤ ਹੀ ਆਪਣਾ ਚਹਿਲ ਹੈ ਤੇ ਨਾਮ ਵੀ ਚਹਿਲ ਹੀ ਰੱਖ ਲੈਣਾ ਸੀ।
ਹੂੰ ਹੂੰ। ਐਂ ਤਾਂ ਨਹੀਂ ਰੱਖਿਆ ਜਾਂਦਾ ਹੁੰਦਾ।
ਕਿਵੇਂ ਚਹਿਲ ਕਿਵੇਂ ਰੱਖਦੇ
ਚਹਿਲਦੀਪ ਸਿੰਘ।
ਚਹਿਲਦੀਪ ਦੀਪ ਵੀ ਤਾਂ ਲੱਗ ਹੀ ਗਿਆ ਵਿੱਚ। ਚਹਿਲਦੀਪ ਸਿੰਘ ਅੱਛਾ ਫੇਰ।
ਤੇ ਚਹਿਲਦੀਪ ਕੌਰ।
ਤੇ ਮੰਮਾ ਮੰਮਾ ਦਾ ਮੰਨ ਲਾ ਵੀ ਚਹਿਲਦੀਪ ਕੌਰ ਕਿਵੇਂ ਰੱਖਿਆ ਜਾਂਦਾ ਇਹ ਤਾਂ ਇਹਦਾ ਢਿੱਲੋਂ ਦੀਪ ਕੌਰ ਆਉਣਾ ਸੀ ਫਿਰ।
ਮੈਂ ਤਾਂ ਮੇਰਾ ਤਾਂ ਪਿੱਛੋਂ ਢਿੱਲੋਂ ਆ ਗੋਤ। ਹੂੰ ਢਿੱਲੋਂ ਦੀ ਪਰ ਸਾਡਾ
ਢਿੱਲੋਂ ਦੀਪ ਕੌਰ।
ਦਿੱਲੀ
ਸਰਨੇਮ ਢਿੱਲੋਂ ਪੇਕਿਆਂ ਦਾ। ਅਸੀਂ ਢਿੱਲੋਂ ਹੁੰਨੇ ਆ।
ਢਿੱਲੋਂ ਵਹਿ ਤਾਂ ਜੜ
ਅਸੀਂ ਕਿ
ਚਹਿਲ।
ਹੁੰਦੇ ਆ
ਅਸੀਂ ਕੀ ਨੇ
ਹੂੰ?
ਵਹਿ ਤਾਂ ਦੀ ਜੜ ਹੈ ਵਹਿ ਤਾਂ ਦੀ ਜੜ ਹੈ
ਚਹਿਲ ਰੀਤ ਕੌਰ ਸਾਡਾ ਚਹਿਲ ਰੀਤ ਕੌਰ।
ਹੂੰ।
ਚਹਿਲ ਰੀਤ।
ਤੇ ਮੇਰਾ ਚਹਿਲ ਰੀਤ ਕੌਰ। ਕਿਉਂ ਕੀ ਕਰੇ
ਨਾ ਤੇਰੀਆਂ ਅੱਖਾਂ ਹੀ ਕਿਉਂ ਸਿਮੂ ਰੈੱਡ ਹੁੰਦੀਆਂ ਨੋ।
ਮੇਰੀ ਹੁੰਦੀ ਆ?
ਉਹ ਹੋ ਹੋ ਪਿੱਛੇ ਕਰ ਲਾ ਸਾਰੀ ਅੱਖ ਦਾ ਪਰਦਾ ਬਾਹਰ।
ਉਹ ਕਹਿੰਦੀ ਉਹ ਕਹਿੰਦੀ ਮੇਰੀ ਅੱਖਾਂ 'ਚ ਕੁਛ ਹੈ।
ਕੀ ਹੈ ਤੇਰੀਆਂ ਅੱਖਾਂ 'ਚ?
ਪਤਾ ਨਹੀਂ ਪਤਾ ਨਹੀਂ ਟਾਨੂ ਡੂਨਾ ਕਰਦਾ ਹੋਗਾ ਕੁਛ।
ਹੁਣ ਬਈ
ਟਾਣੂ ਟੂਣਾ ਟਾਣੂ ਟੂਣਾ।
ਪੜ੍ਹਿਆ ਕਰੋ।
ਪੇਪਰ ਆ ਗਏ ਨੇੜੇ।
ਪੇਪਰ ਬਿਲਕੁਲ ਨੇੜੇ ਹੈ।
ਕਿੰਨੀ ਤਰੀਕ ਤੋਂ ਸਟਾਰਟ ਹੋਣਗੇ ਇਹਨਾਂ ਦੇ ਪੇਪਰ?
ਬਸ ਫਸਟ ਵੀਕ ਹੋ ਜਾਣਗੇ ਮਾਰਚ ਤੇ।
ਇਹ ਤਾਂ ਦਿਨ ਹੀ ਦੱਸ ਰਹਿ ਗਏ ਓਏ।
ਦਿਨ 10 ਹੈ ਪੂਰੇ। ਐਤਕੀ ਮਹੀਨੇ 31 ਦਾ ਹੈ?
ਮੰਮਾ ਜੀ ਅੱਜ ਐਨੀ ਵੀ
ਕਿ 28 ਦਾ ਹੀ ਹੈ?
ਫਰਵਰੀ ਦਾ 28 ਹੁੰਦਾ ਹੈ।
ਨਹੀਂ ਪੜ੍ਹਾਈ ਕਰਾਈ ਸੀ
ਲੀਪ ਦਾ ਹਿਸਾਬ
ਉਹ 29 ਵਾਲਾ ਹੁੰਦਾ ਹੈ।
ਤੂੰ ਕੰਮ ਕਰਾਈ ਸੀ ਮੰਮਾ
ਹੂੰ 29
ਪਿਛਲੇ ਪਿਛਲੇ ਸਾਲ ਸੀਗਾ ਪੰਜ ਸਾਲਾਂ ਤੋਂ ਬਾਅਦ ਹੁੰਦਾ।
ਸੰਡੇ ਸੱਚ ਕਿੰਨੇ ਕੰਮ ਕਰਾਈ ਸੀ
ਅੱਗੇ ਇਹਨਾਂ ਦੇ ਹਰਮਨ ਦੀ 29 ਤਰੀਕ ਦਾ ਵਿਆਹ ਸੀਗਾ ਤੇ ਆਂਦੇ ਉਹਦੀ ਇਹਦੀ ਐਨਵਰਸਰੀ ਆਂਦੇ 5 ਸਾਲਾਂ ਤੋਂ ਆਉਂਦੀ ਹੈ
ਹੂੰ। ਹਾਂ। ਸਹੀ ਗੱਲ ਹੈ।
ਮੰਮਾ ਸਾਨੂੰ ਅੱਜ ਤੂੰ ਕੰਮ ਕਰਾਏ ਸੀ ਤੇ ਇੱਕ ਡੈਡ ਲਿਖਾਤੀ ਬਸ ਇੰਨਾ ਕੰਮ ਹੀ ਕਰਾਇਆ ਸਾਨੂੰ ਉਹ ਦੋ ਦੋ ਪੇੜ
ਹਾਂ। ਓਕੇ। ਫਿਰ ਅੱਜ ਪਾਰਟੀ ਸੀ ਬੇਟੇ ਬੱਚਿਆਂ ਦੀ। ਬੰਨੇ ਬੱਚੀ ਬੱਚੀ ਕਿਵੇਂ ਡਿੱਗ ਪਈ ਸੀ?
ਹਾਂ ਬਸ ਮੰਮਾ ਦੱਸਦੀਆਂ ਉੱਪਰ
ਹੂੰ। ਆਏ ਉਹਨੇ ਲੱਤਾਂ ਕਿਵੇਂ ਕਰ ਲਈਆਂ ਉੱਪਰ?
ਉਹ ਯਾਰ ਨਾ ਤੈਨੂੰ ਮੈਂ ਦੱਸਦਾ ਉਹ ਮੰਨ ਲਾ ਅਮ, ਖੁਰਨੀ ਵਾਲੇ ਪਾਸਿਓਂ ਤੇ ਅਮ, ਰੱਸੇ ਚੜ੍ਹ ਕੇ ਡਿੱਗ ਪਈ ਤੇ ਲੱਤਾਂ 'ਚ ਉਹਦੇ ਰੱਸਾ ਅੜ ਗਿਆ
ਹਾਂ। ਲੱਤਾਂ ਦਾ ਹੋਈਆਂ ਬੱਚੀ ਦੀਆਂ।
ਮਗਰ ਲੱਤਾਂ 'ਚ ਤਾਂ ਹੋ ਗਿਆ
ਉਹ ਵੀ ਬਹੁਤ ਡਰਾਉਂਦੀ ਹੈ ਬੱਚੀ ਜੀ ਆਪਣੀ।
ਹੋਰ ਕੀ ਹੈ
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਕਿਹਾ ਉਹ ਤਾਂ ਭੱਜ ਗਏ।
ਮੰਮਾ ਜੀ ਸਾਨੂੰ ਖਾ ਲੈਣਾ ਡੈਡੀ ਦੀ
ਹਾਂ। ਹਾਂ।
ਹੂੰ।
ਦੱਸੋ। ਲੈ।
ਹੂੰ ਹੂੰ ਹੂੰ
ਨਹੀਂ ਦੱਸੂੰਗੀ
ਚੱਲ ਪੁੱਤ ਬਲੌਗ ਦਾ ਐਂਡ ਕਰ। ਬਲੌਗ ਦਾ ਐਂਡ ਕਰ ਪੁੱਤ।
ਨਹੀਂ।
Bye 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 guys subscribe share ਜ਼ਰੂਰ ਕਰਨਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ
ਕੀ? ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
ਸਬਸਕ੍ਰਾਈਬ ਲਾਈਕ ਵੀ ਕਰ ਦੋ ਸ਼ੇਅਰ ਵੀ ਕਰ ਦੋ ਫੋਲੋ ਕਰ ਦੋ ਸਭ ਕੁਝ ਕਰ ਦੋ
ਸ਼ੇਅਰ ਵੀ ਕਰ ਦਿਓ ਹਾਂ। ਹੂੰ ਇੰਸਟਾ ਤੇ ਫੋਲੋ ਵੀ ਕਰ ਦਿਓ ਚਾਹਲ ਵਲੌਗ।
ਫੋਲੋ ਸ਼ੇਅਰ ਲਾਈਕ ਕੁਝ ਵੀ ਕਰ ਦੋ ਬਸ ਸਾਰਾ ਕੁਝ ਕਰਿਓ ਬਾਏ ਬਾਏ ਬਾਏ
ਹੂੰ ਸ਼ੇਅਰ ਜ਼ਰੂਰ ਕਰਿਆ ਕਰੋ। ਲੋ ਜੀ ਆਪਾਂ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ ਦਾ ਐਂਡ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਮਦੇ ਹਾਂ
ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਮੰਮਾ ਇੱਕ ਮੇਰੀ ਗੱਲ ਸੁਣੋ ਮੰਮਾ ਜਦੋਂ ਮੈਂ ਆਏ ਕਰੂੰਗਾ ਨਾ ਉਦੋਂ ਤੁਸੀਂ ਬੰਦ ਕਰ ਦਿਓ।
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹਾਂਜੀ। ਠੀਕ ਹੈ।